ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan trinjhan ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ ਲੜੀ ਵਿੱਚ ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਗਿਣਤੀ ਦੀ। ਜੇ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਤੋਂ ਜਾਣੂ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਆਪਾਂ ਪੈਂਤੀ ਪਹਿਲਾਂ ਹੀ ਪੂਰੀ ਕਰ ਚੁੱਕੇ ਹਾਂ। ਪੰਜਾਬੀ ਗਿਣਤੀ ਦੀ ਸ਼ੁਰੂਆਤ ਆਪਾਂ ਸਿਫਰ ਤੋਂ ਲੈ ਕੇ ਦਸ ਤੱਕ ਇਸ ਵੀਡੀਓ ਵਿੱਚ ਕਰਾਂਗੇ ਅਤੇ ਬਾਕੀ ਅਗਲੀਆਂ ਵੀਡੀਓਜ਼ ਵਿੱਚ। ਤਾਂ ਚਲੋ ਸ਼ੁਰੂ ਕਰਦੇ ਹਾਂ। ਪੰਜਾਬੀ ਗਿਣਤੀ ਦਾ ਸਭ ਤੋਂ ਪਹਿਲਾ ਅੰਕ ਹੈ ਸਿਫਰ, ਯਾਨੀ ਕਿ ਜ਼ੀਰੋ, ਅਤੇ ਇਸ ਦੀ ਬਣਤਰ ਅੰਗਰੇਜ਼ੀ ਦੀ ਜ਼ੀਰੋ ਵਾਂਗ ਹੀ ਹੁੰਦੀ ਹੈ। ਸਿਫਰ ਤੋਂ ਬਾਅਦ ਚ ਆਉਂਦਾ ਹੈ ਇੱਕ, ਯਾਨੀ ਕਿ ਇੱਕ। ਇਹਨੂੰ ਆਪਾਂ ਇੱਕ ਉਚਾਰਨ ਕਰਦੇ ਹਾਂ, ਨਾ ਕਿ ਇੱਕ। ਤਾਂ ਅਗਲਾ ਅੰਕ ਹੈ ਇੱਕ। ਇਹਨੂੰ ਪਾਉਣਾ ਜਾਂ ਇਹਦੀ ਬਣਤਰ ਬਹੁਤ ਹੀ ਜ਼ਿਆਦਾ ਸਰਲ ਹੁੰਦੀ ਹੈ। ਅਗਲਾ ਅੰਕ ਹੈ ਦੋ, ਯਾਨੀ ਕਿ ਦੋ। ਜਿਵੇਂ ਆਪਾਂ ਹਿੰਦੀ ਵਿੱਚ ਦੋ ਉਚਾਰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਪੰਜਾਬੀ ਵਿੱਚ ਵੀ ਇਸ ਨੂੰ ਦੋ ਹੀ ਕਿਹਾ ਜਾਂਦਾ ਹੈ। ਲਿਖਤੀ ਰੂਪ ਵਿੱਚ ਦੋ ਨੂੰ ਪਾਉਣਾ ਇੱਕ ਵਾਂਗ ਹੀ ਬਹੁਤ ਸਰਲ ਹੁੰਦਾ ਹੈ। ਅਗਲਾ ਅੰਕ ਹੈ ਤਿੰਨ, ਯਾਨੀ ਕਿ ਤਿੰਨ। ਯਾਦ ਰੱਖੋ, ਆਪਾਂ ਇਹਨੂੰ ਤਿੰਨ ਉਚਾਰਦੇ ਹਾਂ, ਨਾ ਕਿ ਤੀਨ। ਤਾਂ ਤੀਨ ਅਤੇ ਤਿੰਨ ਵਿੱਚ ਬਹੁਤ ਵਖਰੇਵਾਂ ਹੈ। ਪੰਜਾਬੀ ਵਿੱਚ ਇਹਨੂੰ ਤਿੰਨ ਉਚਾਰਿਆ ਜਾਂਦਾ ਹੈ। ਅੰਗਰੇਜ਼ੀ ਵਿੱਚ ਜਿਸ ਤਰ੍ਹਾਂ ਆਪਾਂ ਤਿੰਨ ਲਿਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਪੰਜਾਬੀ ਵਿੱਚ ਵੀ ਤਿੰਨ ਲਿਖਣ ਤੋਂ ਬਾਅਦ ਇੱਕ ਛੋਟੀ ਜਿਹੀ ਕੁੰਡੀ ਘੁਮਾਉਣ ਨਾਲ ਤਿੰਨ ਬਣ ਜਾਂਦਾ ਹੈ। ਅਗਲਾ ਅੰਕ ਹੈ ਚਾਰ, ਯਾਨੀ ਕਿ ਚਾਰ। ਹਿੰਦੀ ਵਾਂਗ ਇਹਨੂੰ ਵੀ ਚਾਰ ਹੀ ਉਚਾਰਿਆ ਜਾਂਦਾ ਹੈ। ਅਗਰ ਇਹਦੇ ਲਿਖਤੀ ਰੂਪ ਦੀ ਗੱਲ ਕਰੀਏ ਤਾਂ ਚਾਰ ਨੂੰ ਪਾਉਣਾ ਅੰਗਰੇਜ਼ੀ ਦੇ ਚਾਰ ਤੋਂ ਕਾਫੀ ਡਿਫਰੈਂਟ ਹੁੰਦਾ ਹੈ, ਯਾਨੀ ਕਿ ਜਿਵੇਂ ਆਪਾਂ ਇੰਗਲਿਸ਼ ਵਿੱਚ ਚਾਰ ਲਿਖਦੇ ਹਾਂ, ਪੰਜਾਬੀ ਦਾ ਚਾਰ ਉਸ ਤੋਂ ਲਿਖਤੀ ਰੂਪ ਵਿੱਚ ਕਾਫੀ ਅਲੱਗ ਹੈ। ਅਗਲਾ ਅੰਕ ਹੈ ਪੰਜ, ਯਾਨੀ ਕਿ ਪੰਜ। ਇਹਨੂੰ ਆਪਾਂ ਪੰਜ ਉਚਾਰਦੇ ਹਾਂ, ਨਾ ਕਿ ਪੰਜ। ਤਾਂ ਪੰਜ, ਪੰਜਵਾਂ ਅੱਖਰ ਪੰਜ। ਲਿਖਣ ਲੱਗਿਆਂ ਇਹ ਬਿਲਕੁਲ ਅੰਗਰੇਜ਼ੀ ਦੇ ਅੱਖਰ ਚਾਰ ਵਰਗਾ ਹੁੰਦਾ ਹੈ ਜਾਂ ਪੰਜਾਬੀ ਦੇ ਪੱਪੇ ਵਰਗਾ। ਅਗਲਾ ਅੰਕ ਹੈ ਛੇ, ਯਾਨੀ ਕਿ ਛੇ। ਇਹ ਛੇ ਨਹੀਂ ਹੈ, ਛ ਨਹੀਂ ਹੈ, ਇਹ ਹੈ ਛੇ। ਛੇ, ਛੇ। ਛੇ ਨੂੰ ਲਿਖਣਾ ਅੰਗਰੇਜ਼ੀ ਦੇ ਅੱਖਰ ਛੇ ਨਾਲੋਂ ਬਹੁਤ ਅਲੱਗ ਹੈ ਅਤੇ ਇਹਨੂੰ ਲਿਖਣ ਲਈ ਥੋੜ੍ਹੀ ਜਿਹੀ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਅਗਲਾ ਅੱਖਰ ਹੈ ਸੱਤ, ਯਾਨੀ ਕਿ ਸੱਤ। ਹਿੰਦੀ ਵਿੱਚ ਜਿੱਥੇ ਆਪਾਂ ਸਾਤ ਉਚਾਰਦੇ ਹਾਂ, ਪੰਜਾਬੀ ਵਿੱਚ ਉੱਥੇ ਸੱਤ ਕਿਹਾ ਜਾਂਦਾ ਹੈ। ਇਹਨੂੰ ਲਿਖਣਾ ਕਾਫੀ ਸਰਲ ਹੈ, ਪਰ ਅੰਗਰੇਜ਼ੀ ਨਾਲੋਂ ਇਹਦਾ ਵਖਰੇਵਾਂ ਇਹ ਹੈ ਕਿ ਜਿੱਥੇ ਆਪਾਂ ਅੰਗਰੇਜ਼ੀ ਵਿੱਚ ਸਿੱਧੀ ਲਾਈਨ ਨਾਲ ਸੱਤ ਲਿਖਦੇ ਹਾਂ, ਇੱਥੇ ਇਹਨੂੰ ਥੋੜ੍ਹਾ ਗੋਲ ਘੁਮਾਉਣਾ ਪੈਂਦਾ ਹੈ। ਅਗਲਾ ਅੰਕ ਹੈ ਅੱਠ, ਯਾਨੀ ਕਿ ਅੱਠ।
ਫਿਰ ਉਸੇ ਤਰ੍ਹਾਂ ਜਿਵੇਂ ਹਿੰਦੀ ਵਿੱਚ ਅੱਠ ਹੁੰਦਾ ਹੈ, ਇਹ ਅੱਠ ਨਹੀਂ ਹੈ, ਇਹ ਅੱਠ ਹੈ। ਅੱਠ, ਅੱਠ। ਲਿਖਤੀ ਰੂਪ ਵਿੱਚ ਜਦੋਂ ਆਪਾਂ ਅੱਠ ਨੂੰ ਲਿਖਦੇ ਹਾਂ ਤਾਂ ਇਹ ਥੋੜ੍ਹਾ ਜਿਹਾ ਅਲੱਗ ਹੈ ਬਾਕੀ ਅੱਖਰਾਂ ਨਾਲੋਂ ਅਤੇ ਇਹਨੂੰ ਲਿਖਣ ਲਈ ਵੀ ਥੋੜ੍ਹੀ ਜਿਹੀ ਜ਼ਿਆਦਾ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਅਗਲਾ ਅੰਕ ਹੈ ਨੌ, ਯਾਨੀ ਕਿ ਨੌ। ਯਾਦ ਰੱਖੋ, ਇਹ ਨੌ ਹੁੰਦਾ ਹੈ ਕਨੌੜੇ ਨਾਲ, ਨਾ ਕਿ ਨੋ। ਇਸ ਲਈ ਇਸ ਨੂੰ ਨੌ ਉਚਾਰਨਾ ਹੈ, ਨੌ। ਲਿਖਣ ਲੱਗਿਆਂ ਇਹ ਬਹੁਤ ਜ਼ਿਆਦਾ ਅੱਠ ਵਰਗਾ ਹੀ ਹੈ, ਸਿਰਫ ਇਹਦੇ ਉੱਤੇ ਛੋਟੀ ਜਿਹੀ ਕੁੰਡੀ ਲੱਗਦੀ ਹੈ। ਅਗਲਾ ਅੰਕ ਹੈ ਦਸ, ਯਾਨੀ ਕਿ ਦਸ, ਦਸ, ਦਸ। ਲਿਖਣ ਲੱਗਿਆਂ ਜਿਵੇਂ ਆਪਾਂ ਅੰਗਰੇਜ਼ੀ ਵਿੱਚ ਇੱਕ ਅਤੇ ਜ਼ੀਰੋ ਨੂੰ ਇਕੱਠੇ ਕਰਕੇ ਦਸ ਬਣਾ ਦਿੰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਪੰਜਾਬੀ ਵਿੱਚ ਇੱਕ ਅਤੇ ਸਿਫਰ ਨੂੰ ਇਕੱਠਾ ਕਰਕੇ ਆਪਾਂ ਦਸ ਲਿਖ ਦਿੰਦੇ ਹਾਂ। ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਵਿੱਚ ਆਪਾਂ ਗੱਲ ਕਰਾਂਗੇ ਗਿਆਰਾਂ ਤੋਂ ਲੈ ਕੇ ਸੌ ਤੱਕ ਦੀ ਅਤੇ ਉਸ ਤੋਂ ਬਾਅਦ ਕੁਝ ਅਹਿਮ ਅੰਕਾਂ ਦੀ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।